ਸਤਿ ਸ਼੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ HR44 farmer vlogger ਕਿਸਾਨ ਸੰਬੰਧਿਤ ਵੀਡੀਓ ਪਾ ਰਿਹਾ। ਕਈ ਜੀ ਵੀਰ ਕਹਿੰਦੇ ਬਿਜਾਈ ਵਾਲਾ ਝੋਨਾ ਕਾਮਯਾਬ ਨਹੀਂ ਹੈ। ਕੋਈ ਵੀ ਵੈਰਾਈਟੀ ਬੀਜ ਲਓ, ਇਹ 1401 ਹੈ ਜੀ ਆਪਣੀ, ਜਿਹਨੂੰ ਕਿ ਮੁੱਛਲ ਬਾਸਮਤੀ ਵੀ ਕਹਿੰਦੇ ਆ। ਮਿੱਟੀ ਆਪਣੀ ਪੂਰੀ ਵਧੀਆ, ਡਾਕਰ ਜ਼ਮੀਨ ਹੈ ਪੱਕੀ, ਕੰਪਿਊਟਰ ਕਿਰਾਇਆ ਮਾਰ ਕੇ ਬੀਜਿਆ ਹੈ। ਪਾੜੇ ਦੇਖ ਲਓ, ਜਿਸ ਤਰ੍ਹਾਂ ਮਸ਼ੀਨ ਦੀ ਬਿਜਾਈ ਹੈ ਉਸ ਤਰੀਕੇ ਨਾਲ। ਬਾਕੀ ਸਾਈਡਾਂ ਤੋਂ ਦੇਖੋਗੇ, ਜਿਸ ਤਰ੍ਹਾਂ ਕੈਮਰੇ ਦੇ ਵਿੱਚ ਦਿਖ ਰਿਹਾ, ਸਕਰੀਨ ਦੇ ਵਿੱਚ ਸ਼ੋ ਹੋ ਰਿਹਾ, ਤੁਹਾਨੂੰ ਚਾਰੋਂ ਸਾਈਡ ਤੇ ਦੇਖੋਗੇ ਤਾਂ ਕੈਮਰੇ ਦੇ ਇੱਕ ਸਿਧਾਈ 'ਚ ਦਿਖੇਗਾ। ਸਾਹਮਣੇ ਜਿਹੜਾ ਬੀਜਿਆ ਉਹ ਥੋੜ੍ਹਾ ਦਿਨ ਲੇਟ ਬੀਜਿਆ ਹੋਇਆ। ਬਟ ਇਹ 'ਚ ਜਿਹੜੀ ਕਈ ਕਹਿੰਦੇ ਘਾਹ ਕੱਖ ਬਹੁਤ ਜ਼ਿਆਦਾ ਆਉਂਦਾ। ਅੱਜ 28 ਜੂਨ ਹੋ ਗਈ, ਪਹਿਲਾਂ ਵੀਡੀਓ ਪਾਈ ਸੀ ਮੈਂ 18 ਜੂਨ ਨੂੰ, ਹੁਣ 28 ਜੂਨ ਨੂੰ ਦੁਬਾਰਾ ਪਾ ਰਿਹਾ 10 ਦਿਨਾਂ ਬਾਅਦ। ਉਹ ਵੀਡੀਓ ਤੇ ਇਸ ਵੀਡੀਓ ਦੇ ਵਿੱਚ ਦੇਖ ਲਿਓ ਜੀ, ਇਹਦਾ ਕਿੰਨਾ ਫਰਕ ਪੈਂਦਾ। ਨਾਰਮਲ ਤਿੱਲੇ ਤੋਂ ਤਿੱਲੇ ਦਾ ਚੋਭੇ ਵਾਲੀ ਹੈ, 5 ਤੋਂ 6 ਇੰਚ ਬੂਟੇ ਦਾ ਫਰਕ ਹੈ। ਹਰੇਕ ਜਗ੍ਹਾ ਤਿੰਨ ਤਿੰਨ ਦਾਣੇ ਉੱਗੇ ਹੋਏ ਹੈ, ਤਿੰਨ ਬੂਟੇ ਹਰੇਕ ਥਾਂ ਤੇ ਹੈ ਜੀ। ਜਿੰਨਾ ਮਰਜ਼ੀ ਬਰੀਕੀ ਨਾਲ ਦੇਖ ਲਓ, 5 ਤੋਂ 6 ਇੰਚ ਦਾ ਫਰਕ ਹੁੰਦਾ ਤਿੱਲੇ ਤੋਂ ਤਿੱਲੇ ਦਾ। ਇਹਦੇ ਨਾਲ ਇਹ ਫਰਕ ਹੈ ਕਿ ਆਪਣਾ ਪਾਣੀ ਬਹੁਤ ਘੱਟ ਲੱਗਦਾ ਤੇ ਦੂਜੇ 'ਚ ਪਾਣੀ ਦੀ ਬਿਜਾਈ ਬਹੁਤ ਜ਼ਿਆਦਾ ਹੋ ਜਾਂਦੀ ਹੈ। ਇੱਧਰ ਜਿਹੜਾ ਥੱਲੇ ਕਿੱਲੇ, ਇਹ 1.5 ਕਿੱਲਾ ਥਾਂ ਇਹ ਲੱਗ ਰਿਹਾ। ਇੱਧਰ 1.5 ਕਿੱਲੇ ਦਾ ਇੱਕ ਹੀ ਮਤਲਬ ਖੱਤਾ ਕੀਤਾ ਇਹਨਾਂ ਦਾ, ਇਹ ਲੱਗਿਆ ਹੋਇਆ। ਤੇ ਇਹ 'ਚ ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਇਹ 'ਚ ਕੀ ਕਮੀ ਲੱਗਦੀ। ਬਾਕੀ ਆਪਣੇ ਵੱਲੋਂ ਕੋਈ ਕਮੀ ਨਹੀਂ। ਅੱਜ ਇਹ 30 ਦਿਨ ਦਾ ਝੋਨਾ ਹੋ ਗਿਆ ਪੂਰਾ। ਇਹਦੀ ਇਸ ਟਾਈਮ ਹਾਈਟ ਹੈ 5 ਤੋਂ 6 ਇੰਚ ਸਿੰਗਲ ਤਿੱਲੇ ਦੀ, ਜਿੰਨਾ ਕਿ 30 ਦਿਨ ਦਾ ਪਨੀਰੀ ਆਪਣੀ ਤਿਆਰ ਹੋਣੀ ਚਾਹੀਦੀ ਜੀਰੀ ਦੀ, ਉਸ ਤਰੀਕੇ ਨਾਲ ਇਹ ਸਹੀ ਹੈ।